Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਪਿਛਲੇ ਭਾਗ ਵਿੱਚ ਆਪਾਂ saakhi ਪੜ੍ਹੀ ਸੀ ਪੰਜ ਪਿਆਰਿਆਂ ਦੀ ਚੋਣ। ਅੱਜ ਆਪਾਂ ਪੜ੍ਹਾਂਗੇ ਸੇਵਾ ਤੇ ਹੱਥੀਂ ਕਾਰ ਦੀ ਵਡਿਆਈ। ਹੁਕਮ ਮੰਨਣਾ ਤੇ ਸੇਵਾ ਕਰਨੀ ਗੁਰਸਿੱਖੀ ਤੇ ਵੱਡੇ ਨੇਮ ਹਨ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਹੁਕਮ ਮੰਨਣ ਦਾ ਨੇਮ ਕਮਾ ਕੇ ਵਿਖਾਇਆ ਸੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਸੇਵਾ ਦਾ। ਗੁਰੂ ਜੀ ਵੱਲੋਂ ਹਰੇਕ ਸਿੱਖ ਨੂੰ ਹੁਕਮ ਸੀ ਕਿ ਧਰਮ ਦੀ ਕਾਰ ਕਰਕੇ ਰੁਜ਼ਗਾਰ ਤੋਰੇ, ਵਿਹਲੜ ਬਹਿ ਕੇ ਖਾਣ ਦਾ ਖਿਆਲ ਤੀਕ ਨਾ ਕਰੇ। ਗੁਰੂ ਜੀ ਦੇ ਦਰਬਾਰ ਵਿੱਚ ਉਹਨਾਂ ਨੂੰ ਵਡਿਆਈ ਮਿਲਦੀ ਸੀ ਜਿਹੜੇ ਬਹੁਤੀ ਮਿਹਨਤ ਨਾਲ ਸੰਗਤਾਂ ਦੀ ਅਤੇ ਆਮ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਸਨ। ਵਿਹਲੜਾਂ ਨੂੰ ਗੁਰੂ ਜੀ ਬਹੁਤ ਮਾੜਾ ਗਿਣਦੇ ਹੁੰਦੇ ਸਨ। ਇਸ ਬਾਰੇ ਕਈ ਸਾਖੀਆਂ ਪ੍ਰਚਲਿਤ ਹਨ। ਉਹਨਾਂ ਵਿੱਚੋਂ ਇੱਕ ਅੱਜ ਦੱਸਦੇ ਹਾਂ। ਇੱਕ ਵੇਰ ਸ੍ਰੀ Guru Gobind Singh ji ਦਰਬਾਰ ਵਿੱਚ ਬੈਠੇ ਸਨ। ਜਿਹੜਾ ਸਿੱਖ ਆਪ ਜੀ ਦੀ ਜਲ ਪਾਣੀ ਦੀ ਸੇਵਾ ਕਰਦਾ ਹੁੰਦਾ ਸੀ, ਉਹ ਆਪ ਕਿਤੇ ਗਿਆ ਹੋਇਆ ਸੀ। ਗੁਰੂ ਜੀ ਨੂੰ ਤੇਹ ਲੱਗੀ। ਉਹਨਾਂ ਨੇ ਹਾਜ਼ਰ ਬੈਠੇ ਸਿੱਖਾਂ ਵੱਲ ਮੂੰਹ ਕਰਕੇ ਕਿਹਾ ਕਿ ਕੋਈ ਜਣਾ ਪਾਣੀ ਦਾ ਕਟੋਰਾ ਲਿਆਵੇ। ਗੁਰੂ ਜੀ ਦੇ ਪਾਸ ਇੱਕ ਜਵਾਨ ਖੱਤਰੀ ਲੜਕਾ ਬੈਠਾ ਸੀ। ਉਹ ਉੱਠਿਆ, ਪਾਣੀ ਦਾ ਛੰਨਾ ਭਰ ਕੇ ਲਿਆਇਆ ਅਤੇ ਗੁਰੂ ਜੀ ਦੇ ਪਾਸ ਆ ਖਲੋਤਾ। ਗੁਰੂ ਜੀ ਨੇ ਵੇਖਿਆ ਕਿ ਉਸ ਦੇ ਹੱਥ ਬਹੁਤ ਕੂਲੇ ਹਨ। ਆਪ ਨੇ ਛੰਨਾ ਉਸ ਦੇ ਹੱਥੋਂ ਫੜਿਆ ਤੇ ਉਸ ਨੂੰ ਕਿਹਾ, ਕਾਕਾ, ਤੇਰੇ ਹੱਥ ਬੜੇ ਕੂਲੇ ਲੁਸ-ਲੁਸ ਕਰਦੇ ਹਨ। ਕੀ ਤੂੰ ਇਹਨਾਂ ਨੂੰ ਸੰਭਾਲ ਸੰਭਾਲ ਰੱਖਦਾ ਹੁੰਦਾ ਹੈ? ਕੀ ਕਦੇ ਇਹਨਾਂ ਤੋਂ ਕੰਮ ਨਹੀਂ ਲਿਆ? ਹੱਥੀਂ ਕਾਰ ਕਰਨ ਵਾਲਿਆਂ ਦੇ ਹੱਥ ਤਾਂ ਇੰਨੇ ਮੁਲਾਇਮ ਨਹੀਂ ਹੋਇਆ ਕਰਦੇ। ਅੱਗੋਂ ਉਸ ਗੱਭਰੂ ਨੇ ਉੱਤਰ ਦਿੱਤਾ, ਸੱਚੇ ਪਾਤਸ਼ਾਹ, ਆਪ ਜਾਣੀ ਜਾਣ ਹੋ, ਆਪ ਤੋਂ ਕੀ ਲੁਕਿਆ ਹੈ? ਸੱਚੀ ਗੱਲ ਇਹ ਜੇ ਕਿ ਅੱਜ ਪਹਿਲਾ ਦਿਨ ਹੈ ਜਦ ਮੈਂ ਇਹਨਾਂ ਹੱਥਾਂ ਨੂੰ ਕਿਸੇ ਨਿੱਕੀ ਮੋਟੀ ਸੇਵਾ ਲਈ ਵਰਤਿਆ ਹੈ। ਆਪ ਦੀ ਮਿਹਰ ਹੈ, ਸੁੱਖ ਨਾਲ ਘਰ ਵਿੱਚ ਖੁੱਲ੍ਹ ਡੁੱਲ ਹੈ, ਨੌਕਰ ਚਾਕਰ ਬਥੇਰੇ ਹਨ, ਕੰਮ ਕਰਨ ਦੀ ਕਦੇ ਲੋੜ ਹੀ ਨਹੀਂ ਪੈਂਦੀ। ਮੈਂ ਤਾਂ ਕਦੇ ਘੜਿਓਂ ਪਾਣੀ ਪਾ ਕੇ ਨਹੀਂ ਪੀਤਾ, ਕਦੇ ਕੱਖ ਭੰਨ ਕੇ ਦੂਹਰਾ ਨਹੀਂ ਕੀਤਾ, ਪਰ ਆਪ ਜੀ ਦੀ ਸੇਵਾ ਤਾਂ ਕਰਨੀ ਹੀ ਹੋਈ ਨਾ। ਗੱਭਰੂ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਛੰਨੇ ਦਾ ਪਾਣੀ ਡੋਲ੍ਹ ਦਿੱਤਾ ਅਤੇ ਕਿਹਾ, ਤੇਰੇ ਹੱਥੋਂ ਪਾਣੀ ਪੀਣਾ ਠੀਕ ਨਹੀਂ, ਤੇਰੇ ਹੱਥ ਸੁੱਚੇ ਤੇ ਸਾਫ਼ ਨਹੀਂ, ਇਹ ਜੂਠੇ ਅਤੇ ਪਿੱਟੇ ਹੋਏ ਹਨ। ਜਿਨ੍ਹਾਂ ਹੱਥਾਂ ਨਾਲ ਹੋਰਨਾਂ ਦੀ ਸੇਵਾ ਤੇ ਕਾਰ ਵਿਹਾਰ ਨਹੀਂ ਕੀਤਾ ਜਾਂਦਾ, ਉਹ ਜੂਠੇ ਹਨ, ਅਪਵਿੱਤਰ ਹਨ, ਪਿੱਟੇ ਹੋਏ ਹਨ। ਜਿਹੜਾ ਸਰੀਰ ਸੇਵਾ ਅਤੇ ਧਰਮ ਦੀ ਕਿਰਤ ਲਈ ਨਹੀਂ ਵਰਤਿਆ ਜਾਂਦਾ, ਉਹ ਸਰੀਰ ਨਿਕੰਮਾ ਹੈ, ਅਪਵਿੱਤਰ ਹੈ, ਪਿੱਟਿਆ ਹੋਇਆ ਹੈ, ਅਛੂਤ ਹੈ।
ਜਿਹੜਾ ਬੰਦਾ ਵਿਹਲਾ ਬਹਿ ਕੇ ਹੋਰਨਾਂ ਦੀ ਕਮਾਈ ਆਸਰੇ ਜਿਉਂਦਾ ਹੈ, ਉਸ ਦਾ ਜੀਵਨ ਫਿਟਕਾਰਨਯੋਗ ਹੈ। ਲਾਹਨਤ ਹੈ ਉਸ ਬੰਦੇ ਨੂੰ ਜਿਹੜਾ ਆਪਣੇ ਹੱਥੀਂ ਕਾਰ ਕਰਨ ਦੇ ਥਾਂ ਹੋਰਨਾਂ ਉੱਪਰ ਭਾਰ ਬਣਿਆ ਰਹੇ ਅਤੇ ਵਿਹਲੀਆਂ ਖਾਵੇ। ਜਿਹੜਾ ਰੱਬ ਦੇ ਬੰਦਿਆਂ ਦੀ ਸੇਵਾ ਕਰਨ ਦੀ ਥਾਂ ਹੋਰਨਾਂ ਨੂੰ ਖੇਚਲਾਂ ਦੇ ਕੇ ਦੇਹ ਨੂੰ ਪਾਲੇ। ਗੁਰੂ ਜੀ ਦੇ ਇਹ ਬਚਨ ਸੁਣ ਕੇ ਉਹ ਗੱਭਰੂ ਬੜਾ ਸ਼ਰਮਿੰਦਾ ਹੋਇਆ। ਉਸ ਨੂੰ ਉੱਚੀ ਜਾਤ ਅਤੇ ਦੌਲਤ ਦਾ ਜੋ ਹੰਕਾਰ ਸੀ, ਉਹ ਟੁੱਟ ਗਿਆ। ਉਸਨੇ ਤਨ ਮਨ ਨਾਲ ਸੇਵਾ ਕਰਨ ਦਾ ਪ੍ਰਣ ਕਰ ਲਿਆ। ਉਹ ਗੁਰੂ ਕੇ ਲੰਗਰ ਵਿੱਚ ਸੇਵਾ ਕਰਨ ਲੱਗ ਪਿਆ। ਉਸਨੇ ਸਾਰੀ ਉਮਰ ਇਸ ਸੇਵਾ ਵਿੱਚ ਗੁਜ਼ਾਰੀ। ਉਹ ਕਿਸੇ ਵੀ ਪ੍ਰਕਾਰ ਦੀ ਸੇਵਾ ਤੋਂ ਝੱਕਦਾ ਅੱਕਦਾ ਨਹੀਂ ਸੀ। ਹਰ ਪ੍ਰਕਾਰ ਦੀ ਸੇਵਾ ਉਹ ਬੜੇ ਚਾਅ ਤੇ ਉਤਸ਼ਾਹ ਨਾਲ ਕਰਦਾ ਰਿਹਾ। ਗੁਰੂ ਜੀ ਉਸ ਦੀ ਸੇਵਾ ਵੇਖ ਕੇ ਬੜੇ ਪ੍ਰਸੰਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।